ਤੋਂ ਦੋ ਹਜ਼ਾਰ ਪੱਚੀ ਨੂੰ ਇਹ ਮਤਲਬ ਚੱਲ ਰਿਹਾ ਜੀ ਰਸਤਾ। ਜਿਹੜਾ ਵੀ ਮੇਰਾ ਵੀਰ ਭਰਾ ਪਹਿਲੇ ਕੋਈ ਟਾਹਲੀਵਾਲ, ਸੰਦੋਹਗੜ੍ਹ ਘੁੰਮ ਕੇ ਜਾਣਾ ਪੈਂਦਾ ਤਾਂ ਉਹ ਇਹ ਰਸਤੇ ਤੋਂ ਆਪਣੀ ਆਵਾਜਾਈ ਬਣਾ ਸਕਦਾ।
ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪਿੰਡ ਵਾਸੀਆਂ ਵੱਲੋਂ ਜੇਸੀਬੀ ਮਸ਼ੀਨਾਂ ਦੁਆਰਾ ਸਵਾਂ ਦਰਿਆ ਦੇ ਉੱਤੇ ਅਸਥਾਈ ਪੁਲ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਪਿੰਡ ਭੱਲੜੀ ਤੋਂ ਖੇੜਾ ਕਲਮੋਟ ਦੇ ਦਰਮਿਆਨ ਸਵਾਂ ਨਦੀ ਦੇ ਉੱਤੇ ਸਥਾਨਕ ਵਾਸੀਆਂ ਦੇ ਵੱਲੋਂ ਹਰ ਸਾਲ ਆਵਾਜਾਈ ਦੇ ਲਈ ਇੱਕ ਆਰਜੀ ਪੁਲ ਤਿਆਰ ਕੀਤਾ ਜਾਂਦਾ ਹੈ ਤੇ ਬਰਸਾਤ ਦੇ ਦਿਨਾਂ 'ਚ ਪਾਣੀ ਦੀ ਆਮਦ ਵੱਧ ਜਾਣ ਦੇ ਚਲਦਿਆਂ ਉਸ ਪੁਲ ਨੂੰ ਚੁੱਕ ਲਿਆ ਜਾਂਦਾ ਹੈ ਤੇ ਬਰਸਾਤ ਖਤਮ ਹੋਣ ਤੋਂ ਬਾਅਦ ਉਸ ਪੁਲ ਨੂੰ ਸਥਾਨਕ ਵਾਸੀਆਂ ਵੱਲੋਂ ਆਪਸੀ ਸਹਿਯੋਗ ਦੇ ਨਾਲ ਦੁਬਾਰਾ ਆਵਾਜਾਈ ਵਾਸਤੇ ਸਵਾਂ ਦਰਿਆ ਤੇ ਰੱਖਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਦਰਜਨ ਤੋਂ ਜ਼ਿਆਦਾ ਪਿੰਡ ਵਾਸੀ ਇਸ ਪੁਲ ਦਾ ਇਸਤੇਮਾਲ ਕਰਦੇ ਨੇ। ਬਰਸਾਤ ਦੇ ਦਿਨਾਂ ਦੇ ਵਿੱਚ ਜਦੋਂ ਇਸ ਪੁਲ ਨੂੰ ਚੱਕ ਲਿਆ ਜਾਂਦਾ ਹੈ ਤਾਂ ਸਾਰੇ ਪਿੰਡ ਵਾਸੀਆਂ ਨੂੰ ਲਗਭਗ ਪੰਦਰਾਂ ਤੋਂ ਵੀਹ ਕਿਲੋਮੀਟਰ ਦਾ ਸਫ਼ਰ ਜ਼ਿਆਦਾ ਤੈਅ ਕਰਨਾ ਪੈਂਦਾ ਹੈ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਉਹ ਅੱਜ ਸਵੇਰ ਤੋਂ ਜੋ ਸੇਵਾ ਭੱਲੜੀ ਤੋਂ ਖੇੜਾ ਭੰਗਲਾ ਮਹਿੰਦਪੁਰ ਆਰਜੀ ਪੁਲ ਦੀ ਚੱਲ ਰਹੀ ਸੀ ਜੀ, ਉਹ ਸਾਰੇ ਇਲਾਕੇ ਦੀ ਸਹਿਯੋਗ ਨਾਲ, ਅ, ਸੇਵਾਦਾਰਾਂ ਦੇ ਸਹਿਯੋਗ ਨਾਲ ਲਗਭਗ ਹੁਣ ਉਹ ਜਿਹੜਾ ਬਣ ਕੇ ਰਸਤਾ ਕੰਪਲੀਟ ਹੋ ਗਿਆ। ਸੋ ਆਲੇ ਦੁਆਲੇ ਦੇ ਜਿੰਨੇ ਵੀ ਲੋਕਲ ਪਿੰਡ ਇਸ ਪੁਲ ਤੋਂ ਲੰਘਦੇ ਆ, ਅ, ਨੰਗਲ ਨੂੰ ਜਾਂ ਇੱਧਰ ਗੜ੍ਹਸ਼ੰਕਰ ਜਾਂਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਇਹ ਰਸਤਾ ਜਿਹੜਾ ਅੱਜ ਤਰੀਕ ਸਤਾਈ ਸਤਾਈ ਨੌ ਅੱਠ ਸਤਾਈ ਨੌ ਸਤਾਈ ਨੌ ਇੱਕ ਬੇਨਤੀ ਪ੍ਰਵਾਨ ਕਰਿਓ। ਬਾਕੀ ਅ, ਭੰਗਲਾ ਮਹਿੰਦਪੁਰ ਦੇ ਜੋ ਸੇਵਾਦਾਰ ਉਹਨਾਂ ਨੇ ਜਿਹੜੀ ਸੇਵਾ ਨਿਭਾਈ ਹੈ, ਜੋ ਮਸ਼ੀਨਾਂ ਦੀ ਜਾਂ ਟਰੈਕਟਰਾਂ ਦੀ ਜਾਂ ਜਿਹੜੇ ਜਿਹੜੇ ਬੰਦੇ ਨੇ ਜਿਹੜੀ ਜਿਹੜੀ ਵੀ ਸੇਵਾ ਕੀਤੀ, ਉਹ ਸਾਰੀ ਸੰਗ- ਸੰਗਤ ਦਾ ਦਿਲੋਂ ਧੰਨਵਾਦ ਹੈ।